ਖਰੜ ਦਾ ਤੁਹਾਨੂੰ ਇੱਕ ਅਜਿਹਾ ਪਿੰਡ ਦਿਖਾਉਂਦੇ ਨੇ ਕਿ ਉਸ ਪਿੰਡ ਦੇ ਚੌਂਤਰੇ ਦਾ ਨਾਮ ਬੜਾ ਹੀ ਵਧੀਆ ਰੱਖਿਆ ਹੋਇਆ ਹੈ ਤੇ ਅਕਸਰ ਬਜ਼ੁਰਗ ਉੱਥੇ ਆ ਕੇ ਬੈਠਦੇ ਨੇ ਤੇ ਆਪਸ ਦੇ ਵਿੱਚ ਗੱਲਾਂ ਬਾਤਾਂ ਵੀ ਆਖਦੇ ਨੇ। ਪਹਿਲਾਂ ਤਾਂ ਮੈਂ ਜੋ ਉਹ ਬੋਰਡ ਲੱਗਿਆ ਹੋਇਆ ਹੈ, ਉਹ ਕਹਾਂਗੇ ਕਿ ਜ਼ਰੂਰ ਦਿਖਾਣ। ਇਹ ਬੋਰਡ ਜੋ ਲੱਗਿਆ ਹੋਇਆ, ਇਸ ਤੇ ਲਿਖਿਆ ਹੋਇਆ ਕਿ ਸਾਡੇ ਪਿੰਡ ਦੇ ਛੜੇ ਨੇ ਰੱਬ ਵਰਗੇ, ਛੜਿਆਂ ਦੀ ਯਾਦ ਵਿੱਚ ਇਹ ਚੌਂਤਰਾ ਬਣਾਇਆ ਗਿਆ ਤੇ ਸਰਦਾਰ ਕੇਹਰ ਸਿੰਘ ਪੁੱਤਰ ਮੁਕੰਦ ਸਿੰਘ, ਬਕਾਇਦਾ ਜੋ ਪੰਜ ਛੜੇ ਨੇ ਪਿੰਡ ਦੇ, ਉਹਨਾਂ ਦੇ ਨਾਮ ਵੀ ਇੱਥੇ ਲਿਖੇ ਗਏ ਨੇ। ਮਾਸਟਰ ਬਚਨ ਸਿੰਘ ਪੁੱਤਰ ਗੰਗਾ ਰਾਮ, ਸਰਦਾਰ ਰੂੜਾ ਸਿੰਘ ਪੁੱਤਰ ਸਾਹਿਬ ਦਿੱਤਾ ਸਿੰਘ, ਸਰਦਾਰ ਭਾਗ ਸਿੰਘ ਮਾਨ ਪੁੱਤਰ ਕਿਰਪਾ ਸਿੰਘ ਮਾਨ, ਸਰਦਾਰ ਲਾਭ ਸਿੰਘ ਪੁੱਤਰ ਸੰਤਾ ਸਿੰਘ ਤ੍ਰਿਬੈਣੀ। ਇਹ ਕਾਫੀ ਵਧੀਆ ਦਿਲਚਸਪ ਚੌਂਤਰਾ ਬਣਿਆ ਹੋਇਆ। ਸਰ, ਚੌਂਤਰੇ ਤੇ ਬੈਠੇ ਹੋ, ਪਹਿਲਾਂ ਇਹ ਦੱਸੋ ਵੀ ਤੁਹਾਡਾ ਵਿਆਹ ਹੋਇਆ ਵਾ?
ਨਹੀਂ ਜੀ।
ਮਤਲਬ ਜੋ ਲਿਖਿਆ ਵਾ ਸੱਚ ਹੈ?
ਅੱਛਾ ਜੀ।
ਤੁਹਾਡਾ ਨਾਮ ਲਿਖਿਆ ਹੋਇਆ?
ਨਹੀਂ ਜੀ।
ਫੇਰ ਤਾਂ ਲੜਨਾ ਚਾਹੀਦਾ ਜਿਹਨੇ ਬੋਰਡ ਲਾਇਆ ਹੈ ਜੀ।
ਕਿਆ ਲੜੀਏ ਜੀ?
ਤੁਹਾਡਾ ਤਾਂ ਨਾਮ ਨਹੀਂ ਲਿਖਿਆ ਵਾ, ਤੁਸੀਂ ਛੜੇ ਹੈ।
ਬੱਚੇ ਆ ਕੇ ਛੜਿਆਂ ਦੇ।
ਹਾਂ, ਇਹ ਕਦੋਂ ਦਾ ਲੱਗਿਆ ਵਾ ਬੋਰਡ?
ਬਹੁਤ ਚਿਰ ਹੋ ਗਿਆ ਜੀ, ਖਾਸਾ ਚਿਰ ਹੋ ਗਿਆ ਇਹਨੂੰ।
ਜਦ ਕੋਈ ਪਿੰਡ ਤੋਂ ਬਾਹਰ ਤੋਂ ਆਂਦਾ ਹੋਣਾ ਬੰਦਾ, ਉਹ ਹੱਸਦਾ ਹੋਣਾ ਦੇਖ ਦੇਖ ਕੇ ਵੀ ਯਾਰ ਇਹ ਚੌਂਤਰਾ ਬੜਾ ਘੈਂਟ ਹੈ।
ਹਾਂ ਜੀ।
ਹਾਂਜੀ।
ਦੇਖਦਾ ਹੀ ਜੀ ਪੂਰਾ ਇਹਨੂੰ।
ਫੋਟੋ ਖਿੱਚ ਖਿੱਚ ਕੇ ਲੈ ਕੇ ਜਾਂਦੇ ਹੋਣੇ।
ਹਾਂ ਜੀ।
ਵਿਆਹ ਕਦ ਨਹੀਂ ਕਰਾਇਆ?
ਵਿਆਹਾਂ ਤੇ ਕਿਆ ਲੈਣਾ ਜੀ? ਹਾਂ। ਵਿਆਹਾਂ ਵਾਲੇ ਤਾਂ ਰੋਂਦੇ ਫਿਰਦੇ ਆ।
ਮਤਲਬ ਫਿਰ ਇਹ ਹੋ ਜਾਂਦਾ ਵੀ ਘਰ ਤੇ ਡੋਲੂ ਫੜ ਕੇ ਲੈ ਕੇ ਆਏ, ਚੱਲ ਵੀ ਸੌਦਾ, ਚੱਲ ਵੀ ਦੁੱਧ, ਚੱਲ ਵੀ ਲੱਸੀ।
ਹਾਂਜੀ।
ਹਾਂਜੀ।
ਬਸ ਠੀਕ ਹੈ ਜੀ।
ਹੁਣ ਟੈਨਸ਼ਨ ਫ੍ਰੀ।
ਬਿਲਕੁਲ।
ਹਾਂ।